ਇਹ ਮਾਡਲ 2009 ਵੀਰੇ, ਡਬਲ ਕਲੱਚ ਦੇ ਵਿੱਚ ਹੈਗਾ, ਸਾਰਾ ਰੀਜਨਲ, ਕਿਤੇ ਕਲਮ ਨਹੀਂ ਲੱਗੀ, ਫਸਟ ਓਨਰ ਆ।
ਠੀਕ ਹੈ ਜੀ।
ਇਹ 2011 ਮਾਡਲ ਆ ਵੀਰੇ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਕਰੀਏ 85 ਤੋਂ 90 ਪੈਸੇ ਟਾਇਰ ਆ।
ਠੀਕ ਹੈ ਜੀ।
ਫੁੱਲ ਸਾਫ, ਇੰਜਨ ਗੇਅਰ ਦੀ ਵੀ ਗਾਰੰਟੀ, ਪੰਜਾਬ ਨੰਬਰ ਆ।
ਠੀਕ ਹੈ ਜੀ।
ਬਾਕੀ ਸਰਕਾਰੀ ਨੰਬਰ ਪਲੇਟ ਆ, ਕਲਾਸ ਕਰਦੇ ਇੰਜਨ ਦੇ ਵਿੱਚ ਆ ਬਾਈ। ਇਹ ਮਾਡਲ ਵੀਰੇ 97 ਆ, ਪੰਜਾਬ ਦਾ ਨੰਬਰ ਆ।
97। ਠੀਕ ਹੈ।
ਟਰੈਕਟਰ ਸਾਰਾ ਰੀਜਨਲ ਹੀ ਇਹ ਆ ਬਾਈ, ਜ਼ਿਆਦੇ ਕਰ ਰੀਜਨਲ ਹੀ ਲਿਆਉਣਾ ਮੈਂ ਟਰੈਕਟਰ, ਸੋਹਣਾ ਚੀਜ਼ ਵਿਕਦੀ ਆ, ਗਾਹਕ ਦੂਰੋਂ ਆਵੇ ਇਹ ਨਾ ਕਵੇ ਵੀ ਰੰਗ ਹੋਇਆ।
ਰੇਨ ਵਾਲਾ ਸਰ। ਹਾਂਜੀ
ਇਹ ਮਾਡਲ 2000 ਆ ਵੀਰੇ, ਡਬਲ ਕਲੱਚ ਦੇ ਵਿੱਚ ਆ, ਚਾਰੋਂ ਟਾਇਰ MRF ਦੇ 85 90 ਪੈਸੇ ਆ।
ਹਾਂਜੀ। ਜਰਾ।
ਇਹ 2009 ਮਾਡਲ ਆ ਵੀਰੇ, ਟਾਇਰ ਤੋਂ ਬਿਲਕੁਲ ਨਵੇਂ ਆ, ਤੁਹਾਨੂੰ ਦੱਸਦੇ ਆ।
ਹਾਂਜੀ। ਲਓ ਵੀ ਮਿੱਤਰੋ, ਆਪਾਂ moga tractor mandi ਤੇ ਪਹੁੰਚੇ ਹਾਂ, ਜਿੱਥੇ ਬਾਈ ਆਪਣੇ ਨਾਲ ਨਿੱਕਾ ਜੁੜਿਆ। ਕਰਦੇ ਹਾਂ ਗੱਲ ਵੀ ਕਿੰਨੇ ਟਰੈਕਟਰ ਲੈ ਕੇ ਆਇਆ, ਫੋਰਡ ਮੋਡੀਫਾਈ ਵੀ ਕਰਦਾ ਬਾਈ, ਤੇ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ?
ਹੋਰ ਠੀਕ ਹੈ ਬਾਈ?
ਵਧੀਆ ਬਾਈ ਜੀ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ ਅੱਜ ਆਪਣੇ ਕੋਲੇ?
ਚਾਰ ਟਰੈਕਟਰ ਆ ਬਾਈ ਜੀ।
ਤੇ ਟਰੈਕਟਰ ਮੋਡੀਫਾਈ ਵੀ ਕਰਦੇ ਆ ਬਾਈ ਆਪਾਂ?
ਹਾਂਜੀ ਬਾਈ,
ਅੱਛਾ, ਕਿਹੜੇ ਟਰੈਕਟਰ ਕਰਦੇ ਨੇ?
ਫੋਰਡ ਹੀ ਵੀਰੇ।
ਕੱਲੇ ਕੱਲੇ ਬਾਈ ਫੋਰਡ ਹੀ ਮੋਡੀਫਾਈ ਕਰਦੇ ਨੇ।
ਹਾਂਜੀ,
ਲੋਕੇਸ਼ਨ ਕੀ ਪੈ ਗਈ ਬਾਈ?
ਰੋਡੇ ਪਿੰਡ ਆ ਵੀਰੇ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਬਿਲਕੁਲ ਨਾਲ।
ਠੀਕ ਹੈ।
ਹਾਂਜੀ ਬਾਈ।
ਤੇ ਹੁਣ ਆਪਾਂ ਇਹ ਤੋਂ ਫਾਰਮ 60 ਤੋਂ ਸਟਾਰਟ ਕਰਦੇ ਹਾਂ ਬਾਈ, ਇਹਦੇ ਬਾਰੇ ਦੱਸੀ ਜਰਾ।
ਹਾਂਜੀ ਵੀਰੇ, ਇਹ ਮਾਡਲ 2009 ਵੀਰੇ, ਡਬਲ ਕਲੱਚ ਦੇ ਵਿੱਚ ਹੈਗਾ, ਸਾਰਾ ਰੀਜਨਲ, ਕਿਤੇ ਕਲਮ ਨਹੀਂ ਲੱਗੀ, ਫਸਟ ਓਨਰ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ, ਪੰਜਾਬ ਦਾ ਨੰਬਰ ਆ, ਬਾਕੀ ਰਿਵਰਸ ਵੀਡੀਓ ਆ।
ਠੀਕ ਹੈ ਜੀ।
ਹਾਂਜੀ ਵੀਰੇ, ਟਾਇਰਾਂ ਦੀ ਕੰਡੀਸ਼ਨ ਮੰਨ ਲਓ ਵੀ 70 70 ਪੈਸੇ ਹੈਗੇ ਆ ਬਾਈ ਜੀ।
ਟਾਇਰਾਂ ਦੀ ਕੰਡੀਸ਼ਨ? ਠੀਕ ਹੈ ਜੀ, 70 ਪੈਸੇ ਟਾਇਰ ਪਏ ਨੇ ਬਾਈ, ਤੇ ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ।
ਹਾਂ, ਬਾਕੀ ਸਾਰਾ
ਵਿੱਚੋਂ ਮਗਰਿਆਟ ਤੁਸੀਂ ਦੇਖ ਸਕਦੇ ਹੋ, ਕੋਈ ਗਲੇ ਨਹੀਂ ਫਲੇ ਨਹੀਂ। ਤੇ ਇੰਜਨ ਗੇਅਰ ਦਾ ਵੀ ਉਨੀ ਚੰਗਾ ਜਿੰਨਾ ਤਾਂ ਤੋਂ
ਹਾਂਜੀ ਫੁੱਲ ਗਾਰੰਟੀ ਆ ਬਾਈ ਯਾਰ, ਵਾਹ ਕੇ ਲੈ ਜੀ ਭਲਾ ਟਰੈਕਟਰ।
ਫੁੱਲ ਬਾਈ ਕਹਿੰਦਾ ਗਾਰੰਟੀ ਆ, ਵਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਵਿੱਚੋਂ ਵਿੱਚੋਂ ਵੀ ਦਿਖਾ ਦੇ ਯਾਰ,
ਹਾਂਜੀ, ਪੂਰਾ ਬਾਹਲਾ ਨਵਾਂ ਵੀਰੇ, ਹਜੇ ਤੱਕ ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ, ਖੁੱਲੇ ਨਹੀਂ, ਚਾਬੀ ਨਹੀਂ ਲੱਗੀ ਟਰੈਕਟਰ ਤੇ,
ਹੋਰ ਵਿੱਚੋਂ ਵਿੱਚੋਂ ਵੀ ਦਿਖਾਇਆ ਕਰ। ਆਹ ਦੇਖ ਸਕਦੇ ਹੋ ਬਾਈ, ਚਾਬੀ ਵੀ ਨਹੀਂ ਲੱਗੀ ਕਿਤੇ। ਤੇ ਟਰੈਕਟਰ ਦੇਖ ਸਕਦੇ ਹੋ ਬਾਈ, ਇੰਜਨ ਗੇਅਰ ਤਾਂ ਜਮਾ ਦਾਣੇ ਤੋਂ।
ਫੁੱਲ ਗਾਰੰਟੀ ਹੈ ਯਾਰ, ਵਾਹ ਕੇ ਲੈ ਜੇ ਟਰੈਕਟਰ, ਸੌਦਾ ਬਾਅਦ ਚ ਕਰ ਲਿਆ ਅਗਲਾ।
ਠੀਕ ਹੈ।
ਹਾਂਜੀ ਵੀਰੇ,
ਠੀਕ ਹੈ। ਬਾਈ ਕਹਿੰਦਾ ਵਾਹ ਕੇ ਫੁੱਲ ਗਾਰੰਟੀ ਹੈ, ਲੈ ਜੇ ਟਰੈਕਟਰ। ਟਰੈਕਟਰ ਚੰਗਾ, ਸਿੰਪਲ ਕੱਪੜੇ ਵਾਲੀ ਸਾਤਰੀ। ਤੇ ਮਾਡਲ ਬਾਈ?
ਮਾਡਲ 2009,
9 ਮਾਡਲ ਦਾ ਰੇਟ ਬਾਈ?
2,95,000 ਰੁਪਈਆ,
2,95,000 ਡਿਮਾਂਡ ਹੈ, ਬਾਕੀ ਮੌਕੇ ਤੇ
ਮੌਕੇ ਤੇ ਦੇ ਦਾਂਗੇ ਆਪਾਂ 85,000।
2,85,000 ਦਾ ਮਿੱਤਰੋ ਇਹ ਟਰੈਕਟਰ ਬਣੂ। ਸਾਦੀ ਕਟਾਈ ਦੇ ਵਿੱਚ ਹੈ, ਐਂਡ ਵਾਲੀ ਕਟਾਈ ਹੈ, ਖੁੱਲਵੇਂ ਹਿੱਸੇ 'ਚ, ਐਂਡ ਉਹਨਾਂ ਨਾਲ ਦੇ ਨੇ ਬਾਈ ਕਹਿੰਦਾ ਅਜੇ ਤੱਕ।
ਹਾਂਜੀ, ਐਂਡ ਉਹਨਾਂ ਨਾਲ ਦੇ ਆ ਹਜੇ ਤੱਕ ਹੀ ਬਾਈ।
ਟਰੈਕਟਰ ਤੇ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ। ਮੂਹਰੇ ਆ ਗਿਆ ਸਵਰਾਜ 744 FA। ਬਾਈ ਦੱਸੀ ਇਹਦੇ ਬਾਰੇ।
ਇਹ 2011 ਮਾਡਲ ਆ ਵੀਰੇ, ਟਾਇਰਾਂ ਦੀ ਕੰਡੀਸ਼ਨ ਕਰੀਏ 85 ਤੋਂ 90 ਪੈਸੇ ਟਾਇਰ ਆ, ਫੁੱਲ ਸਾਫ, ਇੰਜਨ ਗੇਅਰ ਦੀ ਵੀ ਗਾਰੰਟੀ, ਪੰਜਾਬ ਨੰਬਰ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਸਰਕਾਰੀ ਨੰਬਰ ਪਲੇਟ ਆ, ਕਲਾਸ ਕਰਦੇ ਇੰਜਨ ਦੇ ਵਿੱਚ ਆ ਬਾਈ।
ਕ੍ਰਾਸ ਕਰਦੇ ਇੰਜਨ ਦੇ ਵਿੱਚ ਹੈ ਬਾਈ।
ਹਾਂਜੀ ਬਾਈ।
ਟਰੈਕਟਰ ਚੈੱਕ ਕਰ ਸਕਦੇ ਹੋ, ਵਿੱਚੋਂ ਵੀ ਦਿਖਾ ਦੇ ਬਾਈ ਯਾਰ।
ਹਾਂਜੀ, ਕਲਾਸ ਕਰ ਇੰਜਨ ਵਿੱਚ ਆ ਵੀਰੇ, ਪੰਜਾਬ ਨੰਬਰ ਆ, ਸਰਕਾਰੀ ਨੰਬਰ ਪਲੇਟ ਆ, ਫਸਟ ਓਨਰ ਹੀ ਆ ਵੀ।
ਹਾਂਜੀ। ਠੀਕ ਹੈ ਜੀ। ਫਾਸਟ ਓਨਰ ਹੈ, ਇਹਨੂੰ ਵੀ ਨਹੀਂ ਚਾਬੀ ਲੱਗੀ?
ਨਹੀਂ ਨਹੀਂ ਵੀਰੇ, ਫਸਟ ਓਨਰ ਪਹਿਲੇ ਘਰੋਂ ਲਿਆਂਦਾ ਬਾਈ ਯਾਰ।
ਇਹਨੂੰ ਵੀ ਨਹੀਂ ਚਾਬੀ ਲੱਗੀ, ਘਰੋਂ ਲਿਆਤਾ ਬਾਈ, ਘਰੋਂ ਆਇਆ ਟਰੈਕਟਰ, ਚੈੱਕ ਕਰ ਸਕਦੇ ਹੋ।
ਹਾਂ,
ਸਾਰਾ ਟਰੈਕਟਰ ਬਾਈ ਕਹਿੰਦਾ ਰੇਜ ਨਾਲ ਹੈ।
ਤੇ ਸੈਂਪਲ ਕੱਪੜੇ ਵਾਲੀ ਛਤਰੀ ਹੈ ਤੇ ਮਗਰਿਆਟ ਵੀ ਦੁੱਧ ਭਰ ਕੇ ਪਏ ਨੇ, ਲੱਗੇ ਲੁੱਗੇ ਤਾਂ ਨਹੀਂ?
ਹਾਂਜੀ ਹਾਂ, ਨਹੀਂ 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 ਵੀਰੇ।
ਠੀਕ ਹੈ। ਤੇ ਅੰਦਰੋਂ ਵੀ ਚੰਗੇ ਨੇ ਮਗਰਿਆਟ ਬਾਈ, ਦੇਖ ਸਕਦੇ ਹੋ। ਤੇ ਮਾਡਲ ਕਿੰਨੇ ਆ ਗਿਆ ਸੀ ਬਾਈ?
2011।
11 ਮਾਡਲ ਦਾ ਬਾਈ ਰੇਟ?
ਰੇਟ 3,45,000 ਰੁਪਈਆ ਵੀਰੇ।
3,45,000 ਨਿੱਕੇ ਡਿਮਾਂਡ ਹੈ।
ਹਾਂਜੀ ਵੀਰੇ।
ਮੌਕੇ ਤੇ?
ਮੌਕੇ ਤੇ ਦੇ ਦਾਂਗੇ ਆਪਾਂ ਵੀਰੇ 35,000 ਦਾ।
3,35,000 ਦਾ ਮੌਕੇ ਤੇ ਬਣੂ ਬਾਈ। ਬਾਹਰ ਪੰਪ ਵਾਲਾ, ਇੰਜਨ ਗੇਅਰ ਦਾ ਓਕੇ ਆ, ਚਾਹੇ 2 ਘੰਟੇ ਪਾਹੋ ਚਾਹੇ 4 ਪਾਹੋ। ਬਾਈ ਕਹਿੰਦਾ ਫੁੱਲ ਗਾਰੰਟੀ ਆ, ਸੈਂਪਲ ਕੱਪੜੇ ਵਾਲੀ ਛਤਰੀ ਚ ਹੈ।
ਹਾਂ ਹਾਂਜੀ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਮੂਹਰੇ ਆ ਗਿਆ ਮਹਿੰਦਰਾ 475 DI, ਇਹਦੇ ਬਾਰੇ ਦੱਸੀ ਬਾਈ।
ਇਹ ਮਾਡਲ ਵੀਰੇ 97 ਆ, ਪੰਜਾਬ ਦਾ ਨੰਬਰ ਆ।
97। ਠੀਕ ਹੈ।
ਟਰੈਕਟਰ ਸਾਰਾ ਰੀਜਨਲ ਹੀ ਇਹ ਆ ਬਾਈ, ਜ਼ਿਆਦੇ ਕਰ ਰੀਜਨਲ ਹੀ ਲਿਆਉਣਾ ਮੈਂ ਟਰੈਕਟਰ, ਸੋਹਣਾ ਚੀਜ਼ ਵਿਕਦੀ ਆ, ਗਾਹਕ ਦੂਰੋਂ ਆਵੇ ਇਹ ਨਾ ਕਵੇ ਵੀ ਰੰਗ ਹੋਇਆ।
ਰੇਨ ਵਾਲਾ ਸਰ? ਹਾਂਜੀ, ਠੀਕ ਹੈ ਜੀ।
ਹਾਂ,
ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਪੂਰਾ ਫੁੱਲ ਵਧੀਆ ਬਾਈ, ਜਿੰਨਾ ਵਧੀਆ ਕਹਦੇ।
ਠੀਕ ਹੈ। ਟਾਇਰਾਂ ਦੀ ਕੰਡੀਸ਼ਨ?
ਟਾਇਰਾਂ ਦੀ ਕੰਡੀਸ਼ਨ ਮੰਨ ਲਓ ਵੀ 75 ਪੈਸੇ ਹੈਗੇ ਆ ਜੀ।
75 ਪੈਸੇ ਟਾਇਰ ਪਏ ਨੇ।
ਹਾਂਜੀ ਵੀਰੇ, ਕੰਪਨੀ ਦੇ ਜੇਕੇ ਦੇ,
ਕੰਪਨੀ ਦੇ ਜੇ ਦੇ ਟਰੈਕਟਰ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਜਮਾ ਬਾਈ ਓਕੇ ਹੈ
ਪੂਰਾ ਫੁੱਲ ਗਾਰੰਟੀ ਵਾਲਾ,
ਪੂਰਾ? ਬਾਈ ਕਹਿੰਦਾ ਫੁੱਲ ਓਕੇ ਹੈ, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਤੇ ਸਿੰਗਲ ਕਲੱਚ ਹੈ?
Single clutch.
Single clutch ਚ ਹੈ ਟਰੈਕਟਰ, ਚੰਗਾ ਟਰੈਕਟਰ ਦੇਖ ਸਕਦੇ ਹੋ।
ਹਾਂਜੀ।
ਤੇ ਮਾਡਲ ਕਿੰਨੇ ਸੀ?
97।
97 ਮਾਡਲ ਦਾ ਰੇਟ?
185।
1,85,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ।
ਹੋ ਜਾਊਗਾ ਬਾਈ। ਹਾਂਜੀ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ। ਮੂਹਰੇ ਆ ਗਿਆ ਸੋਨਾਲੀਕਾ 750, ਇਹਦੇ ਬਾਰੇ ਦੱਸੀ ਬਾਈ।
ਹਾਂਜੀ ਵੀਰੇ। ਇਹ ਮਾਡਲ 2000 ਆ ਵੀਰੇ, ਡਬਲ ਕਲੱਚ ਦੇ ਵਿੱਚ ਆ, ਚਾਰੋਂ ਟਾਇਰ MRF ਦੇ 85-90 ਪੈਸੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰੇ, ਪੰਜਾਬ ਦਾ ਨੰਬਰ ਆ, ਡਬਲ ਕਲੱਚ ਆ, 6 ਝਰੀ ਆ।
ਠੀਕ ਹੈ ਜੀ।
ਇਹਦੇ ਮਾੜਾ ਮੋਟਾ ਰੰਗ ਪੇਂਟ ਵੱਜਿਆ ਵਾ ਵੀਰੇ, ਜਿਹੜੀ ਗੱਲ ਆਊਗੀ ਆਪਾਂ ਦੱਸ ਕੇ ਤੋਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ, ਬਾਕੀ ਇੰਜਨ ਗੇਅਰ ਤਾਂ ਵਾਹ ਕੇ ਚੈੱਕ ਕਰ ਲਿਓ ਭਰਾ, ਵਾਹ ਕੇ ਬਈ।
ਇਹ ਇੰਜਨ ਗੇਅਰ ਦਾ ਬਾਹ ਕੇ ਚੈੱਕ ਕਰ ਲੈਣ ਬੰਦੇ। ਇੰਜਨ ਗੇਅਰ ਦਾ ਮਿੱਤਰੋ ਤੁਸੀਂ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ।
ਹਾਂ
ਮਾੜਾ ਮੋਟਾ ਰੰਗ ਪੇਂਟ ਪਹਾੜ ਭੂਰ ਮਾੜੀ ਮੋਟੀ ਵੱਜੀ ਹੋਈ ਹੈ, ਚਿਰ ਦੀ ਵੱਜੀ ਹੋਈ ਹੈ।
ਹਾਂਜੀ, ਚਿਰ ਦੀ ਵੱਜੀ ਹੋਈ ਆ ਵੀਰੇ
ਤੇ ਬਾਈ ਵਿੱਚੋਂ ਵੀ ਖੋਲ ਕੇ ਦਿਖਾ ਦੇ ਇਹਨੂੰ, ਕਈ ਵਾਰ ਕੋਈ ਦੂਰੋਂ ਆਉਂਦਾ ਹੁੰਦਾ ਹਨਾ, ਅਗਲਾ ਚੈੱਕ ਕਰ ਲੇ ਪ੍ਰੋਪਰ ਟਰੈਕਟਰ ਨੂੰ।
ਵਿੱਚੋਂ ਵੀ। ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਹਾਂਜੀ ਵੀਰੇ।
ਤੇ ਹਜੇ ਇਹਨਾਂ ਨੂੰ ਵੀ ਚਾਬੀ ਲੱਗੀ ਨਹੀਂ ਹਨਾ?
ਇਹਨਾਂ ਨੂੰ ਤਾਂ ਨਹੀਂ ਲੱਗੀ ਚਾਬੀ ਵੀਰੇ, ਇਹਨਾਂ ਨੇ ਇਹ ਨਹੀਂ ਖੁੱਲਿਆ।
ਇਹਨਾਂ ਨੂੰ ਵੀ ਨਹੀਂ ਲੱਗੀ, ਹਾਂ ਖੁੱਲਿਆ ਨਹੀਂ ਹਜੇ ਟਰੈਕਟਰ, ਯਾਨੀ ਕਿ ਹਜੇ ਸੀਲਡ ਹੈ।
ਹਾਂ ਹਾਂਜੀ ਹਾਂਜੀ, ਸੀਲਡ ਆ।
ਹਾਂ, ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਹਾਂਜੀ ਵੀਰੇ।
ਮਾਡਲ ਇਹ ਸੀ?
2000 ਬਾਈ।
ਤੇ ਰੇਟ ਬਾਈ?
ਰੇਟ 2,10,000, ਮੌਕੇ ਦਾ 2 ਲੱਖ ਰੁਪਈਆ।
ਮੌਕੇ ਦਾ? 2 ਲੱਖ ਰੁਪਈਆ।
ਹਾਂਜੀ ਵੀਰੇ।
ਇਸ ਤੋਂ ਇਲਾਵਾ ਬਾਈ ਹੋਰ ਵੀ ਹੁੰਦੇ ਆ?
ਇਸ ਤੋਂ ਇਲਾਵਾ ਇੱਕ ਆ ਫਾਰਮ 60 ਵੀਰੇ, ਮਾਡਲ 98, 1,80,000 ਰੁਪਈਆ ਡਿਮਾਂਡ ਹੈ ਇਹਦੀ।
ਅੱਛਾ, ਆਹ ਮਾ ਫਾਰਮ 60 ਤੇ ਡਬਲ ਕਲੱਚ ਚ?
ਹਾਂਜੀ ਹਾਂਜੀ ਵੀਰੇ, ਡਬਲ ਡਬਲ
ਡਬਲ ਕਲੱਚ ਚ ਮਿੱਤਰੋ ਟਰੈਕਟਰ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ
ਟਾਇਰ ਮੰਨ ਲਓ ਵੀਰੇ ਮਗਰਲੇ 45 ਕੇ ਪੈਸੇ, ਸਾਰਾ ਰੀਨ ਵਾਲਾ ਵੀਰੇ ਟਰੈਕਟਰ, ਰੀਨਾ
ਦਾ ਕਿਵੇਂ ਬਾਈ? ਰੰਗ ਪੇਂਟ ਦਾ ਸਾਰਾ ਰੇਨ ਨਾਲ ਹੈ।
ਇੰਜਨ ਗੇਅਰ ਦਾ ਵੀ ਉਨੀ ਚੰਗਾ ਹੈ?
ਪੂਰਾ ਫੁੱਲ ਵਧੀਆ ਜੀ।
ਠੀਕ ਹੈ। 98 ਮਾਡਲ ਦਾ ਰੇਟ ਆ 180 ਡਿਮਾਂਡ ਹੈ ਮਿੱਤਰੋ।
180। ਹਾਂਜੀ ਵੀਰੇ।
ਬਾਕੀ ਮੌਕੇ ਤੇ
ਮਾਨਤਾਨ ਹੋ ਜੂ ਬਾਈ।
ਮੌਕੇ ਤੇ ਮਾਨਤਾਨ ਹੋ ਜੂ। ਬਗਰੈਟਾ ਤੇ ਟੇਪ ਵਗੈਰਾ ਚੜੀ ਹੋਈ ਹੈ, ਸਿੰਪਲ ਕੱਪੜੇ ਵਾਲੀ ਛਾਤਰੀ ਹੈ। ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ ਫਾਰਮ ਬਾਈ, ਇਹਦੇ ਬਾਰੇ ਦੱਸੀ ਜਰਾ।
ਹਾਂਜੀ ਹਾਂਜੀ ਵੀਰੇ। ਇਹ 2009 ਮਾਡਲ ਆ ਵੀਰੇ।
ਹਾਂਜੀ,
ਟਾਇਰ ਤੋਂ ਬਿਲਕੁਲ ਨਵੇਂ ਆ, ਤੁਹਾਨੂੰ ਦੱਸਦੇ ਆ।
ਠੀਕ ਹੈ। ਟਾਇਰ ਚੌਕੜਾ ਰੁਪਿਆ ਪਏ ਨੇ, ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂਜੀ ਹਾਂਜੀ। ਪੰਜਾਬ ਨੰਬਰ ਆ ਤੇ ਰੇਟ 2,95,000 ਰੁਪਏ ਹੀ ਇਹਦਾ ਬਾਈ ਜੀ।
ਠੀਕ ਹੈ ਜੀ। ਹਾਂਜੀ,
ਹਾਂਜੀ ਵੀਰੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਉਹਦਾ ਮਾਨਤਾਨ ਕੀਤਾ ਜਾਊ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਬਾਈ, ਉਹਦਾ ਮਾਨ ਤਾਨ ਕੀਤਾ ਜਾਊਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ।
ਹੋ ਜਾਊਗਾ। ਹਾਂਜੀ
ਆਜੋ ਬਾਈ ਨਾਲ ਕਰੀਏ ਗੱਲ, ਆਜੋ ਆ ਬਾਈ। ਹੋਰ ਵੀ ਹੁੰਦੇ ਆ?
ਹਾਂਜੀ ਵੀਰੇ, ਹਰ ਤਰ੍ਹਾਂ ਦੇ ਟਰੈਕਟਰ ਹੁੰਦੇ ਆਪਣੇ ਕੋਲੇ, ਵੱਡੇ ਤੋਂ ਲੈ ਕੇ ਛੋਟੇ ਤੋਂ ਲੈ ਕੇ ਵੱਡੇ ਤੱਕ ਹੀ, ਜਿੱਥੋਂ ਤੱਕ ਹੀ ਮਰਜ਼ੀ ਟਰੈਕਟਰ।
ਅੱਛਾ ਜੀ,
ਹਾਂ, ਲੱਖ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਵੀਰੇ।
ਲੱਖ ਤੋਂ ਸਟਾਰਟ ਹੋ ਜਾਂਦੇ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ ਬੋਲੇ ਬਾਈ ਦੁਬਾਰਾ।
ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜੱਦੀ ਪਿੰਡ ਆ ਬਾਈ ਜੀ।
ਠੀਕ ਹੈ ਜੀ।
ਹਾਂਜੀ, ਬਾਘੇ ਪੁਰਾਣੇ ਦੇ ਬਿਲਕੁਲ ਨਾਲ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਜੀ?
99147 55467, 99147 55467 ਨੰਬਰ ਆ ਬਾਈ ਜੀ।
ਇਹ ਬਾਈ ਦਾ ਮੋਬਾਈਲ ਨੰਬਰ ਆ ਬਾਈ, ਕਰਕੇ ਕੰਟੈਕਟ ਬਾਈ ਨਾਲ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।